ਕਿਵੇਂ ਦੀ ਲੱਗੀ ਫਿਰ ਫਿਲਮ?
ਬਹੁਤ ਵਧੀਆ ਵੀਰੇ, ਫਿਲਮ ਬਹੁਤ ਵਧੀਆ ਹੈ ਤੇ ਖਾਸ ਕਰਕੇ ਆਪਾਂ ਨੂੰ ਸਿੰਮੀ ਚਹਿਲ ਦਾ ਕਰੈਕਟਰ ਬਹੁਤ ਵਧੀਆ ਲੱਗਿਆ।
ਸਟੋਰੀ ਵਾਈਜ਼ ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ, ਮਤਲਬ ਕਨਸੈਪਟ ਅਲੱਗ ਸੀਗਾ ਥੋੜਾ ਜਿਹਾ, ਉਹ ਮੈਨੂੰ ਬਹੁਤ ਅਟਰੈਕਟ ਕੀਤਾ, ਬਹੁਤ ਵਧੀਆ ਸੀਗਾ।
ਬਹੁਤ ਵਧੀਆ ਲੱਗੀ। ਦੇਖੋ, ਹੁਣ ਮੈਂ ਕਹਿਣਾ ਹੀ ਹੈ ਕਿ ਸਾਰੇ ਕਹਿੰਦੇ ਆ ਕਿ ਜਦ ਤੁਸੀਂ ਚੰਗੀ ਮੂਵੀ ਦੇਖਦੇ ਹੋ, ਉਹਦੀ ਤੁਹਾਨੂੰ ਪ੍ਰਸ਼ੰਸਾ ਕਰਨੀ ਚਾਹੀਦੀ ਹੈ।
ਪੰਜ ਵਿੱਚੋਂ ਕਿੰਨੇ ਸਟਾਰ ਦੋਗੇ?
ਪੰਜ ਹੀ ਦੇਣੇ ਨੇ, 6 ਦੇ ਦਿੰਦੀ।
ਬਹੁਤ ਵਧੀਆ ਫਿਲਮ ਹੈ, ਬਹੁਤ ਵਧੀਆ ਐਗਜ਼ੀਕਿਊਸ਼ਨ ਹੈ। ਥਾਪਰ ਭਾਈ ਨੇ ਬਹੁਤ ਸੋਹਣਾ ਕੰਮ ਕੀਤਾ ਹੈ।
ਅੱਛਾ, ਪੰਜ ਵਿੱਚੋਂ ਕਿੰਨੇ ਸਟਾਰ ਦੋਗੇ ਤੁਸੀਂ?
ਜੀ, ਪੰਜ ਚੋਂ ਬਿਲਕੁਲ ਪੰਜ ਦੇਵਾਂਗੇ ਜੀ।
ਬਹੁਤ ਯਾਦ ਆਏ ਸੀ ਆਪਣਾ ਬਚਪਨ, ਸਪੈਸ਼ਲੀ ਆਪਣੀ ਜਵਾਨੀ, ਕਾਲਜ ਦੇ ਸਭ ਯਾਦ ਆਏ।
ਬਿਲਕੁਲ ਬਿਲਕੁਲ, ਫੈਮਿਲੀ ਫਿਲਮ ਹੈ, ਬੱਚਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਪੇਰੈਂਟਸ ਦੇ ਨਾਲ ਦੇਖਣੀ ਚਾਹੀਦੀ ਹੈ ਔਰ ਸਿੱਖਣਾ ਚਾਹੀਦਾ।
ਜੀ ਫਿਲਮ ਆ ਚੁੱਕੀ ਹੈ ਤੇ ਥੀਏਟਰਸ ਦੇ ਵਿੱਚ ਅੱਜ ਪ੍ਰੀਮੀਅਰ ਦੇ ਉੱਤੇ ਆਏ ਸੀਗੇ JEE VE SOHNEYA JEE। ਫਿਲਮ ਬਹੁਤ ਮੈਨੂੰ ਤੇ ਬਹੁਤ ਪਸੰਦ ਆਈ। ਸਿੰਮੀ ਚਹਿਲ ਦੀ, ਇਮਰਾਨ ਅੱਬਾਸ ਬਾ ਕਮਾਲ। ਤੇ ਫਿਲਮ ਦੇਖ ਕੇ ਇੱਕ ਵੀਰਾ ਆਇਆ, ਇਹਨਾਂ ਨੂੰ ਪੁੱਛਦੇ ਆਪਾਂ ਕਿਵੇਂ ਦੀ ਲੱਗੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਦੀ ਲੱਗੀ ਫਿਰ ਫਿਲਮ?
ਬਹੁਤ ਵਧੀਆ ਵੀਰੇ, ਫਿਲਮ ਬਹੁਤ ਵਧੀਆ ਹੈ ਤੇ ਖਾਸ ਕਰਕੇ ਆਪਾਂ ਨੂੰ ਸਿੰਮੀ ਚਹਿਲ ਦਾ ਕਰੈਕਟਰ ਬਹੁਤ ਵਧੀਆ ਲੱਗਿਆ। ਜਿਵੇਂ ਉਹਨਾਂ ਨੇ ਬਾਰਡਰੋਂ ਪਾਰ ਵੀ ਮਤਲਬ ਕਿ ਪਿਆਰ ਕਰਕੇ ਇਹ ਸਾਬਤ ਕੀਤਾ ਵੀ ਜਾਤਾਂ ਪਾਤਾਂ ਦਾ ਵੀ ਕੋਈ ਮਹੱਤਵ ਨਹੀਂ ਹੁੰਦਾ ਜਦੋਂ ਆਪਾਂ ਪਿਆਰ ਕਰਦੇ ਹਾਂ, ਤੇ ਬਾਕੀ ਫਿਲਮ ਬਹੁਤ ਵਧੀਆ ਸੀ ਵੀਰੇ।
ਅੱਛਾ, ਆਪਣੇ ਦੋਸਤਾਂ ਦੇ ਨਾਲ ਦੁਬਾਰਾ ਫਿਲਮ ਫਿਰ ਦੇਖਣ ਵਾਸਤੇ ਜਾ ਰਹੇ ਹੋ?
ਜ਼ਰੂਰ ਜਾਵਾਂਗੇ ਵੀਰੇ, ਜ਼ਰੂਰ ਜਾਵਾਂਗੇ।
ਇੱਕ ਵਾਰ ਕੈਮਰੇ 'ਚ ਦੇਖ ਕੇ ਕਹਿ ਦਿਓ ਸਿੰਮੀ ਚਹਿਲ ਨੂੰ।
ਸਿੰਮੀ ਚਹਿਲ ਜੀ ਦਾ ਕਰੈਕਟਰ ਬਹੁਤ ਵਧੀਆ ਲੱਗਿਆ ਜੀ ਤੇ ਫਿਲਮ ਬਹੁਤ ਘੈਂਟ ਹੈ। Okay.
Thank you, thank you. ਤਾਂ ਜੀਵੇ ਸੋਹਣਿਆ ਦੇ ਹੋਰ ਪੁੱਛਦੇ ਹਾਂ ਆਪਾਂ, ਰਿਵਿਊਜ਼ ਲੈਂਦੇ ਆ। ਕਿੰਨਾ ਦੀ ਐਕਟਿੰਗ ਸਭ ਤੋਂ ਵਧੀਆ ਲੱਗੀ?
ਆ ਜਿਹੜਾ ਨਾਲ ਦਾ ਮੁੰਡਾ ਹੁੰਦਾ ਹੈ ਜਿਹੜਾ ਉਹ ਇਮਰਾਨ, ਹਾਂਜੀ, ਤਾਂ ਉਹ
ਸਟੋਰੀ ਵਾਈਜ਼ ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ, ਮਤਲਬ ਕਨਸੈਪਟ ਅਲੱਗ ਸੀਗਾ ਥੋੜਾ ਜਿਹਾ, ਉਹ ਮੈਨੂੰ ਬਹੁਤ ਅਟਰੈਕਟ ਕੀਤਾ, ਬਹੁਤ ਵਧੀਆ ਸੀਗਾ।
ਅੱਛਾ, ਕਿੰਨਾ ਕਿੰਨਾ ਦੀ ਸਭ ਤੋਂ ਵਧੀਆ ਲੱਗਿਆ ਤੁਹਾਨੂੰ ਵੀ ਇਹ ਚੀਜ਼ ਸਭ ਤੋਂ ਵਧੀਆ ਨਿਕਲ ਕੇ ਬਾਹਰ ਆਈ? ਇੱਕ ਲਵ ਸਟੋਰੀ ਸੀਗੀ।
ਹਾਂ, ਇਹ ਲਵ ਸਟੋਰੀ ਤੇ ਸੀਗੀ ਔਰ ਥੋੜਾ ਡਿਫਰੈਂਸ ਸੀਗਾ ਇੰਡੀਆ ਔਰ ਪਾਕਿਸਤਾਨ ਨੂੰ ਲੈ ਕੇ ਜਿਹੜਾ ਕਨਸੈਪਟ ਸੀਗਾ, ਤੇ ਨਾਲੇ ਜਿਹੜਾ ਐਂਡਿੰਗ ਪਾਰਟ ਸੀ ਉਹ ਬਹੁਤ ਹੀ ਅਨਐਕਸਪੈਕਟਿਡ ਥਾ ਕਿ ਇਹ ਚੀਜ਼, ਹਾਂ, ਕਿ ਇਹ ਚੀਜ਼ ਹੋਊਗੀ।
ਕਿੰਨੇ ਸਟਾਰ ਦੋਗੇ ਤੁਸੀਂ ਪੰਜ ਵਿੱਚ?
ਮੈਂ 5 ਤੋਂ 5 ਦੂੰਗਾ ਵੀਰੇ।
Thank you so much, thank.
ਬਹੁਤ ਵਧੀਆ ਲੱਗੀ। ਦੇਖੋ, ਹੁਣ ਮੈਂ ਕਹਿਣਾ ਹੀ ਹੈ ਕਿ ਸਾਰੇ ਕਹਿੰਦੇ ਆ ਕਿ ਜਦ ਤੁਸੀਂ ਚੰਗੀ ਮੂਵੀ ਦੇਖਦੇ ਹੋ, ਉਹਦੀ ਤੁਹਾਨੂੰ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਸੋ ਬਹੁਤ ਸੋਹਣੀ ਲੱਗੀ ਹੈ ਔਰ ਪਿਆਰ ਪਾਕਿਸਤਾਨ ਦਾ ਔਰ ਇੰਡੀਆ ਦਾ ਦਿਖਾਇਆ ਹੈ। ਯੰਗ ਜਨਰੇਸ਼ਨ ਹੈ, ਕੰਮ ਕਰਦੀ ਹੈ। ਤੁਸੀਂ ਮਤਲਬ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਡਾ ਜਿਹੜਾ ਪਾਕਿਸਤਾਨ ਤੇ ਇੰਡੀਆ ਦਾ ਜਿਹੜਾ ਹੈਗਾ ਨਾ ਕਿ ਉਹ ਪੋਲੀਟੀਸ਼ੀਅਨ ਜਿਹੜਾ ਕੰਮ ਕਰ ਰਹੇ ਨੇ, ਉਹ ਨਾ ਹੋਵੇ ਤਾਂ ਵਧੀਆ ਕੰਮ ਲੱਗੇ।
ਅੱਛਾ, ਤੁਹਾਨੂੰ ਟੈਕਨੀਕਲੀ ਕੰਮ ਕਿੱਦਾਂ ਦਾ ਲੱਗਿਆ?
ਬਹੁਤ ਸੋਹਣਾ ਕੰਮ ਲੱਗਿਆ ਜੀ।
ਇੱਕ ਜਿੱਦਾਂ ਅਨਐਕਸਪੈਕਟਡ ਜੀ ਲਵ ਸਟੋਰੀ ਸੀਗੀ ਇੰਡੀਆ ਪਾਕਿਸਤਾਨ ਦੀ, ਇਹ ਚੀਜ਼ ਕਿਤੇ ਨਾ ਕਿਤੇ ਪ੍ਰਭਾਵਿਤ ਕਰ ਰਹੀ ਆ ਇਹ?
ਨਹੀਂ, ਅਨਐਕਸਪੈਕਟਡ ਤਾਂ ਨਹੀਂ ਹੈਗੀ। ਅੱਗੇ ਤੁਸੀਂ ਦੇਖੋ ਕਿ ਕਈ ਵਾਰ ਦਿਖਾਉਂਦੇ ਕਿ ਇੰਡੀਅਨ ਮੁੰਡਾ ਪਾਕਿਸਤਾਨੀ ਕੁੜੀ ਹੈ, ਹੁਣ ਦਿਖਾਇਆ ਕਿ ਪਾਕਿਸਤਾਨ ਦਾ ਮੁੰਡਾ ਤੇ ਇੰਡੀਆ ਦੀ ਕੁੜੀ ਹੈ। ਚੇਂਜਸ ਆਉਣੀਆਂ ਚਾਹੀਦੀਆਂ, ਸੋ ਕਾਫੀ ਚੰਗੀ ਕੋਸ਼ਿਸ਼ ਕੀਤੀ।
ਅੱਛਾ, ਪੰਜ ਵਿੱਚੋਂ ਕਿੰਨੇ ਸਟਾਰ ਦੋਗੇ?
ਪੰਜ ਹੀ ਦੇਣੇ ਨੇ, 6 ਦੇ ਦਿੰਦੀ।
10 ਦੇ ਦਿਓ।
10 ਤੋਂ 10 ਦੇ ਦਿੰਦੀ ਹੈ।
Thank you, thank you, thank you.
ਬਹੁਤ ਵਧੀਆ ਫਿਲਮ ਹੈ, ਬਹੁਤ ਵਧੀਆ ਐਗਜ਼ੀਕਿਊਸ਼ਨ ਹੈ। ਥਾਪਰ ਭਾਈ ਨੇ ਬਹੁਤ ਸੋਹਣਾ ਕੰਮ ਕੀਤਾ ਹੈ।
ਅੱਛਾ, ਪੰਜ ਵਿੱਚੋਂ ਕਿੰਨੇ ਸਟਾਰ ਦੋਗੇ ਤੁਸੀਂ?
ਜੀ, ਪੰਜ ਚੋਂ ਬਿਲਕੁਲ ਪੰਜ ਦੇਵਾਂਗੇ ਜੀ।
ਅੱਛਾ, ਟੈਕਨੀਕਲੀ ਕੰਮ ਕਿੱਦਾਂ ਦਾ ਲੱਗਿਆ ਤੁਹਾਨੂੰ? ਇੱਕ ਸਟੋਰੀ ਬਾਈਂਡ ਜਿਵੇਂ ਕੀਤੀ ਹੋਈ ਸੀ ਥਾਪਰ ਬਾਈ ਨੇ, ਕਿੰਨਾ ਕੁ ਵਧੀਆ ਲੱਗਿਆ ਇਹ ਕਨਸੈਪਟ ਦੇਖ ਕੇ?
ਦੇਖੋ, ਪੰਜਾਬੀ ਸਿਨੇਮਾ ਹੁਣ ਦੇਖ ਰਹੇ ਆਪਾਂ ਗਰੋਥ ਕਰ ਹੀ ਰਿਹਾ ਹੈ ਨਾ। ਇਹ ਬਹੁਤ ਸੋਹਣਾ ਸਕਰੀਨ ਪਲੇ, ਸਪੈਸ਼ਲੀ ਡਾਇਲੌਗਸ ਤੇ ਬਹੁਤ ਵਧੀਆ ਕੰਮ ਕੀਤਾ ਹੋਇਆ ਹੈ ਐਂਡ ਸਾਊਂਡ ਡਿਜ਼ਾਈਨ we film ਦਾ ਬਹੁਤ ਸੋਹਣਾ ਹੈ।
ਗਾਣੇ ਕਿਵੇਂ ਦੇ ਲੱਗੇ ਫਿਰ ਫਿਲਮ?
ਗਾਣੇ ਤਾਂ ਆਬਵੀਅਸਲੀ ਹੁਣ ਟਾਈਟਲ ਟਰੈਕ ਵੀ ਆਤਿਫ ਅਸਲਮ ਜੀ ਨੇ ਗਾਇਆ ਤੇ ਐਂਡ ਬਿਊਟੀਫੁਲ ਵਨ।
ਫੇਵਰੇਟ ਸੀਨ ਇੱਕ ਤੁਹਾਡਾ ਕਿਹੜਾ ਸੀਗਾ?
<laughs> ਮੁਸ਼ਕਿਲ ਹੈ ਇਹ ਦੱਸਣਾ ਕਿਉਂਕਿ ਫਿਲਮ ਆਪਣੇ ਆਪ 'ਚ ਬਹੁਤ ਸੋਹਣੀ ਬਣੀ ਹੈ ਐਂਡ ਟੋਟਲੀ ਫਿਲਮ ਹੀ ਬਹੁਤ ਸੋਹਣੀ ਹੈ। ਮਤਲਬ ਕੋਈ ਇੱਕ ਫੇਵਰਟ ਸੀਨ ਤਾਂ ਬਸ obviously unexpected ending first of all, yes.
ਅੱਛਾ, Ali Parvez ਦੇ ਨਾਲ ਨਾਲ ਸਿੰਮੀ ਚਹਿਲ ਹੋਰੀ ਹੋਰਾਂ ਦੀ ਐਕਟਿੰਗ, ਇਹਨਾਂ ਦੇ ਨਾਲ ਨਾਲ ਫਿਰ ਤੁਹਾਨੂੰ ਸਰਬਜੀਤ ਸਾਬੀ ਕਿਵੇਂ ਦੇ ਲੱਗੇ?
<laughs> Obviously Sarabjit ਭਾਜੀ ਦਾ ਤਾਂ ਕਰੈਕਟਰ ਜੋ ਹੈਗਾ ਜ਼ਬਰਦਸਤ, ਮਤਲਬ ਕਾਮਿਕ ਟਾਈਮਿੰਗ ਐਂਡ ਸਭ ਕੁਝ। ਆਬਵੀਅਸਲੀ ਯਾਰ, ਇਹੋ ਜਿਹਾ ਮਸਾਲਾ ਤਾਂ ਫਿਲਮ ਵਿੱਚ ਚਾਹੀਦਾ ਹੀ ਚਾਹੀਦਾ ਹੁੰਦਾ ਹੈ।
Okay, thank you so much, thank you.
okay,
ਆਪਣੀ ਫੈਮਿਲੀ ਦੇ ਨਾਲ ਜ਼ਰੂਰ ਦੇਖਣ ਜਾਇਓ ਫਿਰ ਦੁਬਾਰਾ।
ਡੈਫੀਨੇਟਲੀ, ਡੈਫੀਨੇਟਲੀ, ਆਬਵੀਅਸਲੀ ਜਾਵਾਂਗੇ ਆਪਾਂ ਫਿਲਮ ਦੇਖਣ।
ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਫੈਮਿਲੀ ਦੇ ਨਾਲ ਦੇਖਣ ਯੋਗ ਹੈਗੀ ਹੈ ਫਿਲਮ?
ਬਿਲਕੁਲ ਬਿਲਕੁਲ ਬਿਲਕੁਲ, ਪਿਓਰਲੀ ਫੈਮਿਲੀ ਫਿਲਮ ਹੈ, ਸਾਰੇ ਜਾਓ ਜ਼ਰੂਰ ਦੇਖਣ। 5 ਚੋਂ 5 ਸਟਾਰ ਮੇਰੀ ਫਿਲਮ ਲਈ, ਬਹੁਤ ਵਧੀਆ film, ਜ਼ਬਰਦਸਤ।
Thank you so much, thank you, thank you.
okay.
Jeeve Sohneya Jee film ਦੇਖ ਕੇ ਆ ਰਹੇ ਤੇ ਫੈਮਿਲੀ ਦੇਖ ਕੇ ਆ ਰਹੀ ਹੈ, ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਬਹੁਤ ਅੱਛੀ ਲੱਗੀ।
ਅੱਛਾ, ਲਵ ਸਟੋਰੀ ਸੀਗੀ ਇੱਕ, ਕਿਤੇ ਨਾ ਕਿਤੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਦਿਨ ਯਾਦ ਆਏ ਸੀਗੇ ਪੁਰਾਣੇ?
ਇੱਧਰ ਪੁੱਛੋ।
ਬਿਲਕੁਲ ਯਾਦ ਆਏ ਸੀ, ਬਹੁਤ ਯਾਦ ਆਏ ਸੀ। ਆਪਣਾ ਬਚਪਨ, ਸਪੈਸ਼ਲੀ ਆਪਣੀ ਜਵਾਨੀ, ਕਾਲਜ ਦੇ ਸਭ ਯਾਦ ਆਏ।
ਕਨੈਕਟ ਕਰ ਪਾ ਰਹੇ ਸੀਗੇ ਫਿਰ ਤੁਸੀਂ?
ਬਹੁਤ ਅੱਛੇ ਨਾਲ ਕਰ ਪਾ ਰਹੇ ਸੀ ਔਰ ਸਭ ਤੋਂ ਬੜਾ ਮੈਸੇਜ ਤਾਂ ਇਹ ਹੈ ਕਿ ਆਪਸੀ ਪਿਆਰ ਦੋਨੋਂ ਦੇਸ਼ ਦਾ ਬਹੁਤ ਜ਼ਰੂਰੀ ਹੈ ਔਰ ਇਹ ਆਉਣ ਵਾਲੇ ਟਾਈਮ 'ਚ ਹੋਏਗਾ ਜ਼ਰੂਰ।
ਅੱਛਾ, ਇਸ ਚੀਜ਼ ਨੂੰ ਲੈ ਕੇ ਤੁਸੀਂ ਸਿੰਮੀ ਚਹਿਲ ਜੀ ਹੋਰਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਤੁਹਾਡੇ ਵਾਸਤੇ ਮੈਨੂੰ ਲੱਗਦਾ ਹੈ ਤੁਹਾਡੇ ਖਾਸ ਕਰਕੇ ਜਿਹੜੀ ਆਪਣੀ ਫੈਮਿਲੀ ਦੇ ਵਾਸਤੇ ਦੇਖਣ ਨੂੰ ਮੂਵੀ ਬਣਾਈ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਹ ਹੈ ਕਿ ਵੀ ਦੇਖਣੀ ਚਾਹੀਦੀ ਮੂਵੀ, ਬਹੁਤ ਵਧੀਆ ਹੈ। ਔਰ ਜਿਸ ਤਰ੍ਹਾਂ ਅੱਜ ਕੱਲ੍ਹ ਦਾ ਟਾਈਮ ਹੈ ਕਿ ਅੱਜ ਕੱਲ੍ਹ ਤਾਂ ਮਾਂ ਬਾਪ ਵੀ ਇੰਨੇ ਐਡਵਾਂਸ ਹੋ ਚੁੱਕੇ ਹੈ, ਬੱਚਿਆਂ ਦੇ ਨਾਲ ਬਿਲਕੁਲ ਰਜਾਮੰਦੀ ਕਰਦੇ ਹੈ।
ਅੱਛਾ, ਤੁਹਾਨੂੰ ਕਿਵੇਂ ਦੀ ਲੱਗੀ ਇਹ ਫਿਲਮ?
ਬਹੁਤ ਅੱਛੀ ਲੱਗੀ ਹੈ ਜੀ। ਬਾਕੀ ਮੈਨੂੰ ਥੋੜਾ ਇਹ ਲੱਗਿਆ ਕਿ ਜਿਸ ਤਰ੍ਹਾਂ ਉਹਨਾਂ ਨੇ ਉਹਨੂੰ ਚੇਜ਼ ਕੀਤਾ ਐਂਡ ਦੇ ਵਿੱਚ, ਤਾਂ ਥੋੜਾ ਪਹਿਲੇ ਸੱਚਾਈ ਦੇਖਣੀ ਚਾਹੀਦੀ ਹੈ ਵੀ ਉਹ ਵਾਕਈ ਇਨੋਸੈਂਟ ਸੀ ਵਿਚਾਰਾ ਔਰ ਉਹਨੂੰ ਇਸ ਤਰ੍ਹਾਂ ਉਹਨਾਂ ਨੇ ਸ਼ੂਟ ਕਰ ਦਿੱਤਾ, ਹੈ ਨਾ।
ਕਿਤੇ ਨਾ ਕਿਤੇ ਫਿਰ ਤੁਸੀਂ ਵੈਸੇ ਇੱਕ ਗੱਲ ਦੱਸੋ, ਤੁਹਾਡੇ ਜਿਹੜੇ ਹਸਬੰਡ ਨੇ ਉਹ ਇਦਾਂ ਦੀਆਂ ਸ਼ਰਾਰਤਾਂ ਕਿਤੇ ਨਾ ਕਿਤੇ ਦੇਖਣ ਨੂੰ ਮਿਲਦੀਆਂ?
ਖੜੇ ਹੈ ਉਹ ਤਾਂ ਉਹ ਕਹਿ ਰਹੇ ਕਿ ਟ੍ਰੈਜਿਕ ਐਂਡ ਬਹੁਤ ਹੈ, ਐਟਲੀਸਟ ਉਹਨੂੰ ਪਤਾ ਚੱਲਣਾ ਚਾਹੀਦਾ ਸੀ ਵੀ ਉਹ ਮੇਰੇ ਪਿੱਛੇ ਡੈਡ ਪਿਆ ਹੈ ਨਾ। ਬਾਕੀ ਬਹੁਤ ਅੱਛਾ ਹੈ, ਬਹੁਤ ਅੱਛੀ ਪਿਕਚਰ।
ਫਿਲਮ ਇੱਕ ਮੈਸੇਜ ਵੀ ਦੇ ਰਹੀ ਆ ਵੀ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਉਹ ਕਨੈਕਟ ਨਹੀਂ ਹੋ ਪਾ ਰਹੇ ਆਪਣੇ ਮਾਪੇ ਦੇ ਨਾਲ। ਇਸ ਚੀਜ਼ ਨੂੰ ਲੈ ਕੇ ਤੁਸੀਂ ਕਿੰਨਾ ਕੁ ਦੱਸੋਗੇ ਸਾਨੂੰ ਵੀ ਹਾਂ ਕਿ ਅੱਜ ਕੱਲ੍ਹ ਦੇ ਬੱਚੇ ਸੱਚੀ ਕਨੈਕਟ ਨਹੀਂ ਹੋ ਪਾ ਰਹੇ?
ਐਕਚੁਅਲੀ ਕਿਆ ਹੈ ਕਿ ਮੈਂ ਆਪਣੇ ਬੱਚਿਆਂ ਦੀ ਗੱਲ ਤਾਂ ਨਹੀਂ ਕਰਾਂਗੀ, ਉਹ ਬਹੁਤ ਕਨੈਕਟਡ ਹੈ, ਬਟ ਇਹ ਹੈ ਕਿ ਕਨੈਕਟ ਇਸ ਲਈ ਨਹੀਂ ਹੋ ਪਾ ਰਹੇ ਕਿ ਮਾਂ-ਬਾਪ ਵੀ ਇੰਨੇ ਜ਼ਿਆਦਾ ਆਪਣੇ ਕੰਮ 'ਚ ਬਿਜ਼ੀ ਹੈ ਕਿ ਉਹ ਜਿੰਨਾ ਰਿਕੁਆਇਰਡ ਟਾਈਮ ਹੈ ਆਪਣੇ ਬੱਚਿਆਂ ਨੂੰ ਨਹੀਂ ਦੇ ਪਾ ਰਹੇ, ਹੈ ਨਾ। ਔਰ ਬੱਚਿਆਂ ਦੀ ਐਕਸਪੈਕਟੇਸ਼ਨਸ ਜਿਹੜੀਆਂ ਉਹ ਬਹੁਤ ਹਾਈ ਹੈ। ਬੱਚੇ ਚਾਹੁੰਦੇ ਆ ਵੀ ਅਸੀਂ ਆਪਣੇ ਪੇਰੈਂਟਸ ਨਾਲ ਗੱਲ ਕਰੀਏ, ਪਰ ਸਮਟਾਈਮਸ it happens ਕਿ whenever they are free to talk to them, they don't give the time, and but this should not be. Children should उनको भी समझना चाहिए कि हमारे पेरेंट्स की कोई मजबूरी है या बच्चों को अपने पेरेंट्स के साथ बहुत फ्री होना चाहिए, जो भी है बात बतानी चाहिए और जैसे आइडेंटिटी छुपा के रहना या करना, that's
ਨਹੀਂ, ਕਿਤੇ ਨਾ ਕਿਤੇ ਪਿਆਰ ਦੇ ਵਿੱਚ ਇਦਾਂ ਦੀਆਂ ਛੋਟੀਆਂ ਛੋਟੀਆਂ ਜਿਹੀ
ਪਿਆਰ ਦੇ ਵਿੱਚ ਉਹ ਤਾਂ ਨਾਰਮਲ ਹੈ ਔਰ ਉਹ ਜ਼ਰੂਰੀ ਹੈ, ਉਹ ਜ਼ਰੂਰੀ ਹੈ, ਉਹ ਬੱਚੇ ਕਰਦੇ ਹੀ।
ਤੁਸੀਂ ਇਹ ਗੱਲ ਮੰਨਦੇ ਹੋ ਵੀ ਪਿਆਰ ਜਾਤ ਪਾਤ ਕੁਛ ਨਹੀਂ ਦੇਖਦਾ?
ਕੁਝ ਨਹੀਂ ਦੇਖਦਾ, ਬਿਲਕੁਲ ਨਹੀਂ ਦੇਖਦਾ ਔਰ ਉਸ ਟਾਈਮ ਤੁਸੀਂ ਆਪਣੇ ਦਿਲ ਤੇ ਕੰਟਰੋਲ ਕਰ ਹੀ ਨਹੀਂ ਸਕਦੇ। ਉਹ ਸਭ ਬਾਅਦ ਚ ਆਉਂਦਾ, ਪਹਿਲਾਂ ਪਿਆਰ ਆਉਂਦਾ।
ਸਾਡੇ ਦਰਸ਼ਕਾਂ ਵਾਸਤੇ ਇੱਕ ਮੈਸੇਜ ਦੇ ਦਿਓ ਵੀ ਫੈਮਿਲੀ ਫਿਲਮ ਹੈਗੀ ਆ, ਇਹ ਦੇਖਣ ਜ਼ਰੂਰ ਜਾਓ।
ਹਾਂ, ਬਿਲਕੁਲ ਬਿਲਕੁਲ, ਫੈਮਿਲੀ ਫਿਲਮ ਹੈ, ਬੱਚਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਪੇਰੈਂਟਸ ਦੇ ਨਾਲ ਦੇਖਣੀ ਚਾਹੀਦੀ ਹੈ ਔਰ ਸਿੱਖਣਾ ਚਾਹੀਦਾ ਹੈ।
Thank you so much, thank you so much. So ਇਹ ਸੀਗਾ ਜੀਵੇ ਸੀ ਜੀ ਸੋਹਣਿਆ ਦੇ ਫਿਲਮ ਦਾ ਪ੍ਰੀਮੀਅਰ, ਅਸੀਂ ਪਹੁੰਚੇ ਹੋਏ ਸੀਗੇ, ਜਿੱਥੇ ਕਿ ਸਾਨੂੰ ਦਰਸ਼ਕਾਂ ਦੇ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਇਸ ਫਿਲਮ ਨੂੰ ਦੇਖਣ ਦੇ ਵਾਸਤੇ। ਦਰਸ਼ਕਾਂ ਵੱਲੋਂ ਕਿਹਾ ਵੀ ਜਾ ਰਿਹਾ ਕਿ ਇਹ ਫਿਲਮ ਆ ਜਿਹੜੀ ਉਹ ਫੈਮਿਲੀ ਨਾਲ ਤੁਸੀਂ ਦੇਖ ਸਕਦੇ ਹੋ ਤੇ ਫੈਮਿਲੀ ਦੇ ਨਾਲ ਕਨੈਕਟ ਕਰਕੇ ਲਵ ਸਟੋਰੀ ਦੇ ਰਾਹੀਂ ਇੱਕ ਬਹੁਤ ਹੀ ਸੋਹਣਾ ਮੈਸੇਜ ਇਹਦੇ ਵਿੱਚੋਂ ਕਨਵੇ ਕੀਤਾ ਗਿਆ। ਸਾਡੀ ਪੂਰੀ ਟੀਮ ਦੇ ਵੱਲੋਂ ਪੂਰੀ ਟੀਮ ਜੀਵੇ ਜੀ ਸੋਹਣਿਆਂ ਨੂੰ ਬਹੁਤ ਬਹੁਤ ਵਧਾਈਆਂ। ਇਦਾਂ ਹੀ ਦੇਖਦੇ ਰਹੋ D5 channel Punjabi. Camera person Sarabjit ਦੇ ਨਾਲ ਮੈਂ ਅਜੇ ਬੇਲਾ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।